ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਸਵਰਨਜੀਤ ਧਵਨ ਵੱਲੋਂ ਹੜ੍ਹਾਂ ਦੇ ਪਾਣੀ ਕਾਰਨ ਫੈਲਣ ਵਾਲੀਆਂ ਬਿਮਾਰੀਆਂ ਤੋਂ ਬਚਾਅ ਲਈ ਬੇਸ਼ਕੀਮਤੀ ਜਾਣਕਾਰੀ ਸਾਂਝੀ ਕੀਤੀ ਗਈ। ਤੁਸੀਂ ਵੀ ਸੁਣੋ ਇਸ ਜਾਣਕਾਰੀ ਨੂੰ, ਤਾਂ ਜੋ ਬਿਮਾਰੀ ਕਾਰਨ ਕਿਸੇ ਦਾ ਨੁਕਸਾਨ ਨਾ ਹੋਵੇ।
ਕੋਸ਼ਿਸ਼ ਕਰਨੀ ਚਾਹੀਦੀ ਆ, ਜਿਹੜੇ ਵੀ ਲੋਕ ਹੜ੍ਹਾਂ 'ਚ ਫਸੇ ਹੋਏ ਆ, ਵੀ ਉਹ ਤੁਰੰਤ ਆਪਣੇ ਆਪ ਨੂੰ ਉਸ ਗੰਦੇ ਪਾਣੀ ਦੇ ਸੰਪਰਕ ਤੋਂ ਦੂਰ ਲੈ ਕੇ ਜਾਣ, ਆਪਣੇ ਆਪ ਨੂੰ ਉਸ ਪਾਣੀ ਅ, ਦੇ ਨਾਲ ਘੱਟ ਤੋਂ ਘੱਟ ਕੰਟੈਕਟ 'ਚ ਰਹਿਣ, ਤਾਂ ਤਾਂ ਕਿ ਉਹ ਬਿਮਾਰੀਆਂ ਤੋਂ ਬਚਿਆ ਜਾ ਸਕੇ। ਅਨਫੋਰਚੂਨੇਟਲੀ ਜਿੰਨੀ ਦੇਰ ਤੱਕ ਉਹ ਉਸ ਪਾਣੀ 'ਚ ਘਿਰੇ ਹੋਏ ਆ, of course I don't think ਵੀ ਕੋਈ ਹੁਣ ਇਹੋ ਜਿਹਾ ਬੰਦਾ ਹੈਗਾ, ਕਿਉਂਕਿ district administration is doing so wonderful thing, ਜਿਹੜਾ ਉਹ ਅ, ਉੱਥੇ ਅਜੇ ਵੀ ਜਿੱਥੋਂ ਤੱਕ ਪਹੁੰਚਣਾ ਮੁਸ਼ਕਲ ਹੋਏਗਾ। ਸੋ ਉਹ ਕੋਸ਼ਿਸ਼ ਕਰਨ ਵੀ ਸਾਫ ਸੁਥਰਾ ਪਾਣੀ ਪੀਣ। ਕਲੋਰੀਨੇਟਡ ਕਲੋਰੀਨ ਦੀਆਂ ਗੋਲੀਆਂ ਸਾਡੇ ਕੋਲ ਸਫੀਸ਼ੀਐਂਟ ਹੈ, ਉਹ ਲੋਕਾਂ ਨੂੰ ਵੰਡੀਆਂ ਵੀ ਆ ਵੀ ਕਲੋ ਅਗਰ ਪਾਣੀ ਉਬਾਲ ਕੇ ਨਹੀਂ ਪੀਤਾ ਜਾ ਸਕਦਾ ਤੇ ਉਹ ਕਲੋਰੀਨ ਵਾਲਾ ਪਾਣੀ ਪੀਣ, ਕਿਉਂਕਿ ਸਾਫ ਸੁਥਰਾ ਪਾਣੀ ਪੀਣਾ ਬਹੁਤ ਜ਼ਰੂਰੀ। ਐਂਡ ਜਿਹੜੀਆਂ ਚੀਜ਼ਾਂ ਖਾਣ ਪੀਣ ਵਾਲੀਆਂ ਏ, ਸਾਦਾ ਭੋਜਨ ਘਰ ਦਾ ਬਣਾਇਆ ਹੋਇਆ ਹੀ, ਚਾਹੇ ਦਾਲ ਫੁਲਕਾ ਹੈ, ਉਹ ਖਾਣ ਤੇ ਸਾਫ ਸੁਥਰਾ, ਕਿਉਂਕਿ ਕੋਈ ਵੀ ਚੀਜ਼ ਬਾਹਰ ਦੀ ਨਹੀਂ ਵਰਤਣੀ। ਹਾਂ, ਜੋ ਰਾਸ਼ਨ ਜਾਂ ਕੋਈ ਖਾਣਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੁਆਰਾ ਪ੍ਰੋਵਾਈਡ ਕੀਤਾ ਜਾ ਰਿਹਾ ਹੈ, ਉਹ ਬਿਲਕੁਲ ਸਾਫ ਸੁਥਰਾ ਤੇ ਵਧੀਆ ਹੈ, ਉਹਦੀ ਵਰਤੋਂ ਕਰਨ। ਆਪਣੇ ਹੱਥ ਪੈਰ ਚੰਗੀ ਤਰ੍ਹਾਂ ਧੋਣ, ਸਾਫ ਸਫਾਈ ਰੱਖਣ ਦੀ ਪੂਰੀ ਕੋਸ਼ਿਸ਼ ਕਰਨ। ਐਂਡ ਕੋਈ ਵੀ ਅਗਰ ਕੋਈ ਕਿਸੇ ਨੂੰ ਕੋਈ ਕੀੜਾ ਮਕੌੜਾ ਜਾਂ ਸੱਪ ਵਗੈਰਾ ਕੱਟਦਾ ਹੈ ਤੇ ਤੁਰੰਤ ਕੋਈ ਉਹਦਾ ਦੇਸੀ ਔੜ ਪੌੜ ਨਹੀਂ ਕਰਨਾ। ਸਾਡੇ ਕੋਲ ਐਂਟੀ ਸਨੇਕ ਵੈਨੋਮ ਜਾਂ ਹੋਰ ਸਾਰੇ ਇੰਜੈਕਟੇਬਲਸ ਐਂਡ ਐਵਰੀਥਿੰਗ, ਸਾਰੀਆਂ ਦਵਾਈਆਂ ਭਰਪੂਰ ਮਾਤਰਾ 'ਚ ਮੌਜੂਦ ਨੇ। ਐਂਡ ਜਿਹੜੇ ਪ੍ਰੋਪਰ ਸਰਕਾਰੀ ਡਾਕਟਰਾਂ ਦੁਆਰਾ ਰਿਲੀਫ ਕੈਂਪ ਲੱਗੇ ਆ, ਮੈਡੀਕਲ ਟੀਮਾਂ ਲੱਗੀਆਂ ਹੈ, ਜਿੱਥੇ ਐਕਸਪੀਰੀਅੰਸ ਡਾਕਟਰ ਪੜ੍ਹੇ ਲਿਖੇ ਨੇ, ਸਾਰੀਆਂ ਦਵਾਈਆਂ ਸਾਡੀ ਦੇਖ ਰੇਖ ਵਾਲੀਆਂ ਹੈ, ਉਹਨਾਂ ਨੂੰ ਅਪਰੋਚ ਕਰਨ। ਐਟ ਪ੍ਰੈਜ਼ੈਂਟ ਪੈਂਤੀ ਟੀਮਾਂ ਪਹਿਲੋਂ ਹੀ ਕੰਮ ਕਰ ਰਹੀਆਂ। ਉਹਦੇ ਨਾਲ ਕੱਲ੍ਹ ਵੀ ਮਾਨਯੋਗ ਡੀਸੀ ਸਾਹਿਬ ਨੇ ਮੀਟਿੰਗ ਲੈ ਕੇ ਕਿਹਾ ਹੈ ਵੀ ਪੰਦਰਾਂ ਸੋਲਾਂ ਟੀਮਾਂ ਹੋਰ ਇਨਕਰੀਜ਼ ਕੀਤੀਆਂ ਜਾਣਗੀਆਂ, ਜਿਹੜੀਆਂ ਮਾਰਨਿੰਗ, ਈਵਨਿੰਗ ਤੇ ਨਾਈਟ ਡਿਊਟੀ ਦੇ ਤੌਰ ਤੇ ਕੰਮ ਕਰ ਰਹੀਆਂ। ਸਾਡੇ ਕੋਲ ਕੋਈ ਕਿਸੇ ਕਿਸਮ ਦੀ ਨਾ ਮੈਨ ਪਾਵਰ, ਨਾ ਦਵਾਈਆਂ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਗੀ। ਸਾਰੀਆਂ ਇੰਜੈਕਟੇਬਲ, ਐਂਟੀ ਸਨੇਕ ਵੈਨੋਮ, ਸਾਰੀਆਂ oral medicine, bandages and all, even ਇੱਥੋਂ ਤੱਕ ਕਿ ਮੱਛਰ ਵਗੈਰਾ ਤੋਂ ਬਚਣ ਵਾਲੀਆਂ ਦਵਾਈਆਂ ਵਗੈਰਾ ਸਾਰੀਆਂ ਉਪਲਬਧ ਨੇ, ਸਫੀਸ਼ੀਐਂਟ ਕੁਆਂਟੀਟੀ 'ਚ ਨੇ। ਪੰਜਾਬ ਸਰਕਾਰ ਵੱਲੋਂ ਖੁੱਲ੍ਹੀ ਡੁੱਲੀ ਸਪਲਾਈ ਦਿੱਤੀ ਹੋਈ ਹੈ and we are fully prepared to tackle any, say, sort of epidemic, ਜਿਹੜਾ ਕਿ ਥੋੜ੍ਹਾ ਅਜੇ ਤਾਂ ਪਾਣੀ ਜਦੋਂ ਘਟੇਗਾ ਉਸ ਤੋਂ ਬਾਅਦ ਵੀ ਬਿਮਾਰੀਆਂ ਪਾਣੀ ਤੋਂ ਜਿਹੜੀਆਂ ਫੈਲਦੀਆਂ, ਫੈਲਣ ਦਾ ਖਤਰਾ ਹੁੰਦਾ ਹੈ, ਤੇ we'll take care of everything and hopefully ਜਿਹੜਾ ਪ੍ਰਮਾਤਮਾ ਦੀ ਕਿਰਪਾ ਨਾਲ ਇਹ ਸਾਰੀ ਸਥਿਤੀ ਤੇ ਕੰਟਰੋਲ ਹੋ ਜਾਏਗਾ।